ਐ ਕਰੋ, ਇੱਕ ਮਿੰਟ, ਇੱਕ ਮਿੰਟ, ਆ ਫੜਾਓ ਮੈਨੂੰ, ਫੜਾਓ। ਜਾਂ ਤੁਸੀਂ ਧੀਓ, ਤੁਸੀਂ ਕੱਟੋ, ਫੜੋ। ਫੜੋ ਪੁੱਤ। ਹੱਥ ਲਾਓ। ਵਾਹ ਜੀ, ਚਲੋ ਖਾਓ, ਲਓ।
ਸੋ ਦੇਖੋ, ਬੱਚਿਆਂ ਵੱਲੋਂ ਜਿਹੜੀ ਹੈ ਉਦਘਾਟਨ ਕਰਾਇਆ ਗਿਆ ਰੀਬਨ ਕੱਟ ਕੇ।
ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਆਮ ਆਦਮੀ ਪਾਰਟੀ ਇਨਕਲਾਬ ਸਰਦਾਰ ਤਰਨਪ੍ਰੀਤ ਸੌਂਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ ਲਗਾਤਾਰ ਵਿਕਾਸ ਕੀਤੇ ਜਾ ਰਹੇ ਨੇ ਅਤੇ ਜਿਨ੍ਹਾਂ ਕੰਮਾਂ ਦੇ ਨਾ ਹੋਣ ਦੇ ਚੱਲਦਿਆਂ ਲੋਕਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ, ਉਹਨਾਂ ਦੇ ਮੱਦੇਨਜ਼ਰ ਉਹਨਾਂ ਦਾ ਧਿਆਨ ਕਰਦੇ ਹੋਏ ਪੰਜਾਬ ਸਰਕਾਰ ਲਗਾਤਾਰ ਕੰਮ ਉਲੀਕ ਰਹੀ ਹੈ। ਤਾਂ ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸੌਂਧ ਨੇ ਖੰਨਾ ਦੇ ਵਿਖੇ ਵਿਕਾਸ ਕੰਮਾਂ ਦਾ ਹੁਣ ਉਦਘਾਟਨ ਕੀਤਾ ਹੈ, ਜਿਸ ਵਿੱਚ ਓਪਨ ਜਿਮ ਖੋਲ੍ਹੇ ਗਏ ਨੇ। ਤਰੁਨਪ੍ਰੀਤ ਸੌਂਧ ਨੇ ਕਿਹਾ ਕਿ ਖੰਨਾ 'ਚ ਕਾਂਗਰਸ ਦੀ ਨਗਰ ਕੌਂਸਲ ਹੋਣ ਕਰਕੇ ਵਿਕਾਸ ਕੰਮਾਂ 'ਚ ਰੁਕਾਵਟ ਪਾਈ ਜਾਂਦੀ ਰਹੀ, ਪਰੰਤੂ ਸਰਕਾਰ ਨੇ ਸ਼ਹਿਰ ਦੀ ਨੁਹਾਰ ਬਦਲਣ ਲਈ ਕੋਈ ਕਮੀ ਨਹੀਂ ਛੱਡੀ। ਹੁਣ ਨਗਰ ਕੌਂਸਲ ਦੇ ਚੋਣਾਂ ਆਉਣ ਵਾਲੀਆਂ ਨੇ, ਉਮੀਦ ਹੈ ਕਿ ਲੋਕ ਕਾਂਗਰਸ ਦਾ ਸੂਪੜਾ ਸਾਫ਼ ਕਰਨਗੇ ਅਤੇ ਆਪ ਦੀ ਕੌਂਸਲ ਬਣਾਉਣਗੇ। ਉੱਥੇ ਹੀ ਗੋਲਡਨ ਸਿਟੀ ਵਿਖੇ ਓਪਨ ਜਿਮ ਦਾ ਉਦਘਾਟਨ ਕਰਨ ਸਮੇਂ ਤਰੁਨਪ੍ਰੀਤ ਸੌਂਧ ਨੇ ਬੱਚਿਆਂ ਤੋਂ ਹੀ ਰੀਬਨ ਕਟਵਾਇਆ।
ਨਾਲ ਸਰ, ਉਧਰ ਨਾਲ।
ਵਾਹ ਜੀ, ਚਲੋ ਖਾਓ, ਲਓ।
ਸੋ ਦੇਖੋ, ਬੱਚਿਆਂ ਵੱਲੋਂ ਜਿਹੜੀ ਹੈ ਉਦਘਾਟਨ ਕਰਾਇਆ ਗਿਆ ਰੀਬਨ ਕੱਟ ਕੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਖੰਨਾ ਦੇ ਵਿਖੇ ਓਪਨ ਜਿਮ ਦਾ ਉਦਘਾਟਨ ਕੀਤਾ ਗਿਆ ਹੈ ਅਤੇ ਵਿਕਾਸ ਕਾਰਜਾਂ ਨੂੰ ਵੀ ਦਿਖਾਇਆ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ਹੁਣ ਲੋਕਾਂ ਨੂੰ ਇਹਨਾਂ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਹਲਕਾ ਖੰਨਾ ਦੇ ਵਾਰਡ ਨੰਬਰ ਸਤਾਰਾਂ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ ਵੱਡੀ ਤਾਦਾਦ ਦੇ ਵਿੱਚ। ਇਹ ਜਿਹੜਾ ਵਾਰਡ ਹੈ, ਕਰਤਾਰ ਨਗਰ ਵਾਰਡ ਨੰਬਰ ਸਤਾਰਾਂ ਦਾ, ਅੱਜ ਜਿੱਥੇ ਅਸੀਂ ਉਦਘਾਟਨ ਸਮਾਰੋਹ ਤੇ ਪਹੁੰਚੇ ਹਾਂ। ਇਹਦੇ ਵਿੱਚ ਤਕਰੀਬਨ ਪੰਜ ਗਲੀਆਂ ਜਿਹੜੀਆਂ ਪਿਛਲੇ ਕਈ ਦਹਾਕਿਆਂ ਤੋਂ, ਮਤਲਬ ਸਮਝ ਲਓ ਵੀ ਲਗਭਗ ਪੰਦਰਾਂ ਵੀਹ ਸਾਲ ਤੋਂ ਜਦੋਂ ਦਾ ਇਹ ਏਰੀਆ ਵਸਿਆ, ਉਦੋਂ ਦੀ ਇਸ ਏਰੀਏ ਦੀ ਕਿਸੇ ਨੇ ਸਾਰ ਨਹੀਂ ਸੀ ਲਿੱਤੀ। ਇਹ ਗਲੀਆਂ ਕੱਚੀਆਂ ਸੀਗੀਆਂ, ਬੜੀਆਂ ਸਰਕਾਰਾਂ ਇਹਨਾਂ ਨੇ ਦੇਖੀਆਂ, ਹੰਢਾਈਆਂ, ਕੁਛ ਨਹੀਂ ਬਣਿਆ। ਸੋ ਹੁਣ ਜਦੋਂ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਸਾਡੇ ਮਿਊਨਿਸਪਲ ਕਾਉਂਸਲਰ ਸੁਰਿੰਦਰ ਬਾਵਾ ਜੀ ਮੇਰੇ ਨਾਲ ਖੜੇ ਨੇ ਵਾਰਡ ਨੰਬਰ ਸਤਾਰਾਂ ਤੋਂ। ਸੋ ਇਹਨਾਂ ਨੇ ਬੜੀ ਹਿੰਮਤ ਕਰਕੇ ਸਾਰਾ ਆਪਣੇ ਏਰੀਏ ਦਾ ਸਾਰਾ ਸੁਧਾਰ ਕਰਦੇ ਹੋਏ ਪੰਜ ਗਲੀਆਂ ਦੇ ਟੈਂਡਰ ਲਵਾਏ ਅੱਗੇ ਹੋ ਕੇ, ਔਰ ਇਹ ਉਸ ਤੋਂ ਬਾਅਦ ਚੋਂ ਤਰਤਾਲੀ ਲੱਖ ਰੁਪਏ ਦੇ ਲਗਭਗ ਜਿਹੜਾ ਕੰਮ ਸੀ, ਇਹ ਤਰਤਾਲੀ ਲੱਖ ਰੁਪਏ ਦੇ ਕਰੀਬ ਕੰਮ ਸੀ ਜਿਹੜਾ ਇਹ ਪੰਜ ਗਲੀਆਂ ਦਾ ਹੋਇਆ, ਔਰ ਇੰਟਰਲੋਕਿੰਗ ਦੀਆਂ ਬਣ ਕੇ ਇਹ ਗਲੀਆਂ ਤਿਆਰ ਹੋਈਆਂ। ਮੈਂ ਜਿੱਥੇ ਸਾਰੇ ਮਹੱਲਾ ਵਾਸੀਆਂ ਨੂੰ ਉਰੇ ਵਧਾਈ ਦਿੰਦਾ, ਉੱਥੇ ਮੈਂ ਐਮ ਸੀ ਸਾਹਿਬ ਨੂੰ ਇਹਨਾਂ ਦੀ ਹਿੰਮਤ ਦੀ ਵੀ ਦਾਦ ਦਿੰਦਾ, ਵਧਾਈ ਦਿੰਦਾ। ਔਰ ਇਹ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਇਸੇ ਤਰੀਕੇ ਨਾਲ ਚੱਲਦੇ ਰਹਿਣਗੇ। ਆਉਣ ਵਾਲੇ ਸਮੇਂ 'ਚ ਜਦੋਂ ਹੁਣ ਨਗਰ ਕੌਂਸਲ ਦੀਆਂ ਇਲੈਕਸ਼ਨ ਆਉਣਗੀਆਂ, ਚੋਣਾਂ ਆਉਣਗੀਆਂ, ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਵੀ ਹੈ ਕਿ ਚੰਗੇ ਬੰਦੇ ਚੁਣੋ, ਚੰਗੇ ਬੰਦੇ ਚੁਣੋ, ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਆਪਣਾ ਜਿਹੜਾ ਤੁਹਾਡੇ ਏਰੀਏ ਦਾ, ਤੁਹਾਡੇ ਵਾਰਡ ਦਾ ਸੁਧਾਰ ਕਰ ਸਕੇ, ਆਪਣਾ ਐਮ ਸੀ ਉਹ ਚੁਣੋ ਜਿਹੜੇ ਪੁਰਾਣੇ ਚੱਲੇ ਆ ਰਹੇ ਲੋਕ ਨੇ, ਜਿਨ੍ਹਾਂ ਨੂੰ ਤੁਸੀਂ ਕਿੰਨੀ ਕਿੰਨੀ ਵਾਰ ਜਿਤਾ ਕੇ ਦੇਖ ਲਿਆ ਤੇ ਜਿਹੜੇ ਕਿ ਕਦੇ ਜ਼ਿੰਦਗੀ ਦੇ ਵਿੱਚ ਆਪਣੇ ਵਾਰਡਾਂ ਦਾ ਕੰਮ ਨਹੀਂ ਕਰਾ ਸਕੇ। ਇੱਕ ਦੂਜੇ ਦੇ ਉੱਤੇ ਦੋਸ਼ ਲਾਈ ਜਾਂਦੇ ਨੇ, ਕੰਮ ਸ਼ਹਿਰ ਦੇ ਕੰਮਾਂ ਦੇ ਵਿੱਚ ਅੜਿੱਕੇ ਪਾਉਂਦੇ ਨੇ ਪੈਰ ਪੈਰ ਦੇ ਉੱਤੇ। ਚਾਹੇ ਮਤਲਬ ਕਿ ਕੋਈ ਵੀ ਅਹੁਦੇ ਤੇ ਬੈਠਾ, ਉਹ ਕਹਿੰਦਾ ਉਹਦੀ ਇਹੀ ਹੈ ਕਿ ਸਾਡੀ ਸਿਆਸੀ ਜ਼ਮੀਨ ਨਾ ਖੁੱਸ ਜਾਵੇ। ਸੋ ਆਪਣੀ ਸਿਆਸੀ ਜ਼ਮੀਨ ਨੂੰ ਬਚਾਉਣ ਪਿੱਛੇ ਜਿਹੜੇ ਸ਼ਹਿਰ ਦੇ ਵਿਕਾਸ ਕਾਰਜਾਂ ਦੇ ਵਿੱਚ ਅੜਿੱਕੇ ਪਾਉਂਦੇ ਨੇ, ਐਸੇ ਲੋਕਾਂ ਨੂੰ ਦੂਰ ਕਰੋ ਇਸ ਜੇ ਤੁਸੀਂ ਖੰਨੇ ਦੀ ਤਰੱਕੀ ਚਾਹੁੰਦੇ ਹੋ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਨੇ ਉਹ ਹੋਰ ਚੰਗੀ ਰਫ਼ਤਾਰ ਨਾਲ, ਵੱਡੀ ਰਫ਼ਤਾਰ ਦੇ ਨਾਲ ਚੱਲਦੇ ਰਹਿਣ।
ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਖਬਰ ਜ਼ਰੂਰ ਪਹੁੰਚ ਸਕੇ। ਖੰਨਾ ਤੋਂ ਵਿਪਨ ਬੀਜਾ, jagbani ਟੀਵੀ।
ਐ ਕਰੋ, ਇੱਕ ਮਿੰਟ ਇੱਕ ਮਿੰਟ, ਆ ਫੜਾਓ ਮੈਨੂੰ, ਫੜਾਓ ਲੈ ਤੁਸੀਂ ਧੀਓ, ਤੁਸੀਂ ਕੱਟੋ, ਫੜੋ, ਫੜੋ, ਹੱਥ ਲਾਓ ਸਾਹਮਣੇ।
ਇਹਦੇ ਨਾਲ ਸਭ ਤੋਂ ਨਾਲ।
ਵਾਹ ਜੀ, ਚਲੋ ਖਾਓ ਲਓ।
ਸੋ ਦੇਖੋ, ਬੱਚਿਆਂ ਵੱਲੋਂ ਜਿਹੜੀ ਹੈ ਉਦਘਾਟਨ ਕਰਾਇਆ ਗਿਆ ਰੀਬਨ ਕੱਟ ਕੇ, ਇਹ ਖਾਸੀਅਤ। ਚਲੋ ਆਓ। ਸੋ ਮੰਤਰੀ ਸਾਹਿਬ ਦੀ ਸਿਹਤ ਦਾ ਰਾਜ ਜਿਹੜਾ ਹੈ ਤੁਸੀਂ ਦੇਖ ਰਹੇ ਹੋ।
ਕਿਆ ਬਾਤ, ਚਲੋ ਵਾਹ ਜੀ, ਚਲੋ।
ਠੀਕ ਹੈ ਜੀ।
ਇੱਕ ਤਾਂ ਸੜਕਾਂ ਹੰਡਰਡ ਪਰਸੈਂਟ ਬਿਲਕੁਲ ਨਵੀਆਂ ਹੋਣੀਆਂ ਚਾਹੀਦੀਆਂ, ਰਿਪੋਰਟਾਂ ਸਟਰੀਟ ਲਾਈਟਾਂ ਚੱਲਦੀਆਂ ਚਾਹੀਦੀਆਂ। ਅੰਦਰ ਇੱਕ ਕੀ ਹੈ ਕਿ ਸਾਰੀਆਂ ਐਸਟੀਪੀ ਪਲਾਂਟ ਲੱਗਿਆ ਹੋਣਾ ਚਾਹੀਦਾ, ਸੀਵਰੇਜ ਟ੍ਰੀਟਮੈਂਟ ਪਲਾਂਟ ਲੱਗਿਆ ਹੋਣਾ ਚਾਹੀਦਾ। ਜਦੋਂ ਇਹ ਸਾਰੀਆਂ ਨੋਰਮਸ ਪੂਰੀਆਂ ਹੋ ਜਾਂਦੀਆਂ, ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆਇਆ ਕਰਨਗੇ। ਅੱਜ ਅੱਜ ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਮੈਂ ਨਹੀਂ ਕਹਿੰਦਾ, ਸਾਡਾ ਰਿਕਾਰਡ ਕਹਿੰਦਾ, ਜਾ ਕੇ ਚੈੱਕ ਕਰਵਾ ਲਿਓ, ਅੱਜ ਸੌ ਚੋਂ ਨੱਬੇ ਪਰਸੈਂਟ ਘਰਾਂ ਦਾ ਬਿਜਲੀ ਦਾ। ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਆਮ ਆਦਮੀ ਪਾਰਟੀ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਰਦਾਰ ਤਰਨਪ੍ਰੀਤ ਸੌਂਧ ਜਿੰਦਾਬਾਦ।
ਇਸ ਸਰਕਾਰ ਨੂੰ ਇਹ ਪਤਾ ਸੀ ਕਿ ਆਮ ਘਰ ਦੇ ਚੁੱਲ੍ਹਾ ਜਿਹੜਾ ਜਲਦਾ ਹੈ, ਉਹਦੀਆਂ ਉਹਦੀਆਂ ਜ਼ਰੂਰਤਾਂ ਕੀ ਨੇ।
ਦੇਖੀ ਵੀਰੇ।
ਧੰਨਵਾਦ ਮਾਵਾਂ ਦਾ, ਧੰਨਵਾਦ।
ਹਾਂ, ਉਹਨੂੰ ਸਪੈਸ਼ਲ ਕਿਹਾ ਜੀ, ਤੁਸੀਂ ਸਵਾਗਤ ਕਰਨਾ ਹੈ।
ਧੰਨਵਾਦ।
ਬਸ ਜੀ, ਇਹਨਾਂ ਦਾ ਧਿਆਨ ਰੱਖਣਾ, ਇਹ ਫੈਂਸੀ ਆ ਸਾਡੇ
ਅੱਗੇ ਵਾਸਤੇ ਐਮਸੀ ਇਹੀ ਚਾਹੀਦੇ ਨੇ ਬੇਟੇ।
ਹਾਂ, ਇਹਦੇ ਬਾਰੇ ਨਿਗਾਹ ਰੱਖਣੀ ਆ।
ਧੰਨਵਾਦ। ਸਾਰੀਆਂ ਮਾਵਾਂ ਦਾ ਧੰਨਵਾਦ।
ਹਾਂਜੀ, ਹਾਂ।
ਐਮਸੀ ਅਸੀਂ ਬਹੁਤ ਬਹੁਤ ਧੰਨਵਾਦ ਬੇਟੇ, ਬੇਟਿਆਂ ਨੂੰ ਵੀ ਬਹੁਤ ਬਹੁਤ ਚਾਹੀਦੇ ਆ।
ਹਾਂ।
ਆਓ ਮਾਵਾਂ, ਮਾਵਾਂ ਦੇ।
ਸਾਈ ਸਾਈ ਸਾਹਿਬ ਅੱਗੇ।
ਰਾਈਟਾ ਹੋਏ।
ਭਾਈ ਘੁੰਮ ਜਾਓ, ਘੁੰਮ ਜਾਓ ਬਾਈ ਜੀ, ਜੀ ਪਿੱਛੋਂ ਗੱਲ ਹੀ ਥੋੜੀ ਬੜੀ ਕਰੀ ਜਾਈ। ਹਾਂਜੀ,
ਬਹੁਤ ਬਾਕੀ ਹੱਥ
ਹੱਥ 'ਚ ਬਣਾ ਦੀ ਬਾਕੀ ਸਰ।
ਸ਼ਾਹੀ ਸਾਹਿਬ।
ਲਿਆਓ, ਧੰਨਵਾਦ। ਆ ਜਾਓ ਜੀ,
ਸਾਈ ਸਾਹਿਬ, ਜੱਫੀ ਪਾ ਕੇ ਫੋਟੋ ਖਿਚਾ। ਤੁਹਾਡੇ ਕੀ ਕੰਮ ਕਰਾਇਆ, ਗੱਲ ਆ ਕੋਈ ਵੱਡੀ ਖਿੱਚੇ ਉੱਧਰ ਲਾ ਕੇ।
ਆਓ।